ਅਸੀਂ ਉਹਦੇ ਚਰਨਾਂ ਵਿੱਚ ਆ ਤੇ ਜਾਂਦੇ ਹਾਂ, ਪਰ ਉਹਦੇ ਚਰਨਾਂ ਦੇ ਅੰਦਰ ਅਸੀਂ ਸਮਰਪਿਤ ਨਹੀਂ ਹੁੰਦੇ, ਛਾਲ ਨਹੀਂ ਮਾਰਦੇ, ਨਾ ਪਾਣੀ ਵਿੱਚ ਛਾਲ ਮਾਰਨੇ ਆ, ਨਾ ਗਰਮੀ ਹਟਦੀ ਹੈ। ਸਾਨੂੰ ਡਰ ਰਹਿੰਦਾ ਕਿਤੇ ਡੁੱਬ ਨਾ ਜਾਈਏ, ਮੈਂ ਮਾਰੀ ਨਾ ਜਾਵਾਂ ਕਿਤੇ, ਮੈਂ ਕਿਤੇ ਖਤਮ ਨਾ ਹੋ ਜਾਵਾਂ। ਇਹ ਤੇ ਰਸਤਾ ਹੀ ਖਤਮ ਹੋਣ ਦਾ ਸੀ। ਅਸੀਂ ਤੇ ਬਣਨ ਦੀ ਸੋਚਦੇ ਹਾਂ ਦਿਨ ਰਾਤ, ਮੈਂ ਕੁਝ ਬਣ ਜਾਵਾਂ, ਦੁਨੀਆ ਯਾਦ ਰੱਖੇ। ਇਹ ਤੇ ਫਰਕ ਸੀ ਪੁਰਾਣੇ ਲੋਕਾਂ ਵਿੱਚ ਜਿਨ੍ਹਾਂ ਨੇ ਭਗਤੀਆਂ ਕੀਤੀਆਂ। ਤੇ ਗੁਰੂ ਸਾਹਿਬ ਨੂੰ ਕਿਸੇ ਪੁੱਛਿਆ ਵੀ ਤੁਹਾਡੇ ਵਿੱਚ ਬ੍ਰਹਮ ਗਿਆਨੀ ਨੇ, ਸਿੱਖ ਨੇ, ਸਾਡੇ ਵਿੱਚ ਆ ਜਿਹੜੇ ਯੋਗੀ ਨੇ ਜਾਂ ਹੋਰ, ਤੁਸੀਂ ਇਹਨਾਂ ਦੇ ਖਿਲਾਫ ਕਿਉਂ, ਕੀ ਫਰਕ ਹੈ? ਹੁਣ ਗੁਰਬਾਣੀ ਦੇ ਵਿੱਚ ਤੁਸੀਂ ਬਚਨ ਪੜ੍ਹੋ, ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਰਾਮ ਰਹੀਮ ਉਬਾਰ ਨਾ ਸਕੈ ਜਾ ਕਰ ਨਾਮ ਰਟੈ ਹੈ। ਕਹਿੰਦੇ ਰਾਮ ਤੇ ਰਹੀਮ ਤੁਹਾਨੂੰ ਉਬਾਰ ਨਹੀਂ ਸਕਣਗੇ ਜਿਨ੍ਹਾਂ ਦਾ ਨਾਮ ਤੁਸੀਂ ਰਟਦੇ ਰਹਿੰਦੇ ਹੋ। ਦੂਜੇ ਪਾਸੇ ਸਵਾਲ ਖੜਾ ਹੁੰਦਾ, ਫਿਰ ਗੁਰੂ ਸਾਹਿਬ ਦਾ ਨਾਮ ਤੇ ਅਸੀਂ ਵੀ ਰਟਦੇ ਹਾਂ ਨਾ। ਸਿੱਧਾਂ ਦਾ ਜਿਹੜਾ ਯੋਗੀਆਂ ਦਾ ਸੀ, ਜਿਹੜੇ ਸੰਨਿਆਸੀ ਸਨ, ਸਤਿਗੁਰੂ ਨੇ ਕਿਉਂ ਕਿਹਾ ਵੀ ਇਹਨਾਂ ਪਿੱਛੇ ਨਾ ਤੁਰੋ, ਇੱਕ ਰੱਬ ਨੂੰ ਚੇਤਾ ਕਰੋ? ਜਦ ਕਿ ਗੁਰਮਤਿ ਦੇ ਅੰਦਰ ਅਸੀਂ ਸਾਰੇ ਹੀ ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਦਿਨ ਵੀ ਮਨਾਉਂਦੇ, ਜਿਵੇਂ ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ, ਜਿੰਨੇ ਵੀ ਸਤਿਕਾਰਯੋਗ ਹਸਤੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਯਾਦ ਕਰਨੇ ਆ। ਇਹਦਾ ਕੀ ਕਾਰਨ ਨੇ? ਇੱਕ ਪਾਸੇ ਗੁਰੂ ਅਵਤਾਰ ਗੁਰੂ ਸਾਹਿਬ ਅਵਤਾਰਵਾਦ ਦੀ ਵਿਰੋਧਤਾ ਕਰ ਰਹੇ ਨੇ ਵੀ ਅਵਤਾਰਵਾਦ ਨੂੰ ਛੱਡੋ, ਦੂਜੇ ਪਾਸੇ ਬਾਣੀ ਵਿੱਚ ਬਚਨ ਕਹਿ ਰਹੇ ਨੇ ਸਤਿਗੁਰੂ ਕਿ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੈ ਮੋਇਆ ਨਾ ਜਾਈ ਛੋੜ। ਫਿਰ ਸਿੱਖਾਂ ਦੀ ਯਾਦ ਕਿਉਂ? ਉਹਦਾ ਇੱਕੋ ਹੀ ਕਾਰਨ ਹੈ, ਜਿਹੜੇ ਪੁਰਾਣੇ ਲੋਕ ਭਗਤੀਆਂ ਤੇ ਸੰਨਿਆਸ ਕਮਾਉਂਦੇ ਸਨ, ਉਹ ਇਸ ਵਾਸਤੇ ਕਮਾਉਂਦੇ ਸਨ ਸਾਡਾ ਨਾਂ ਰਹਿ ਜਾਏ, ਅਸੀਂ ਦੁਨੀਆ ਵਿੱਚ ਰਹਿ ਜਾਈਏ। ਪਰ ਜਿਹੜੇ ਗੁਰੂ ਨਾਨਕ ਦੇ ਘਰ ਦੇ ਕਮਾਈ ਕਰਨ ਵਾਲੇ ਸਿੱਖ ਨੇ, ਉਹ ਇਸ ਵਾਸਤੇ ਸਿੱਖੀ ਨਹੀਂ ਕਮਾਉਂਦੇ ਵੀ ਸਾਡਾ ਨਾਂ ਰਹਿ ਜਾਏ, ਉਹ ਇਸ ਵਾਸਤੇ ਸਿੱਖੀ ਕਮਾਉਂਦੇ ਨੇ ਵੀ ਰੱਬ ਦਾ ਨਾਂ ਰਹਿ ਜਾਏ ਤੇ ਅਸੀਂ ਉਹਦੇ ਵਿੱਚ ਲੀਨ ਹੋ ਜਾਈਏ। ਬੜਾ ਵੱਡਾ ਫਰਕ ਹੈ ਭਗਤੀ ਵਿੱਚ। ਇੱਕ ਭਗਤੀ ਕਰ ਰਿਹਾ ਹੈ ਆਪਣੇ ਆਪ ਨੂੰ ਦੁਨੀਆ ਦੇ ਵਿੱਚ ਵੱਡਾ ਬਣਨ ਵਾਸਤੇ, ਇੱਕ ਭਗਤੀ ਕਰ ਰਿਹਾ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣ ਵਾਸਤੇ।